ਵੇਲੇ ਦੀ ਵੱਡੀ ਖਬਰ ਉੱਤਰਾਖੰਡ ਤੋਂ ਆ ਰਹੀ ਹੈ, ਜਿੱਥੇ ਇੱਕ ਹੈਲੀਕਾਪਟਰ ਕ੍ਰੈਸ਼ ਹੋ ਗਿਆ ਹੈ। ਦੱਸ ਦਈਏ ਕਿ ਸੱਤ ਯਾਤਰੀ ਸਵਾਰ ਸੀ ਇਸ ਹੈਲੀਕਾਪਟਰ ਦੇ ਵਿੱਚ, ਜਿਨ੍ਹਾਂ ਦੇ ਵਿੱਚੋਂ ਪੰਜ ਦੀ ਮੌਤ ਹੋ ਚੁੱਕੀ ਹੈ ਔਰ ਜਦੋਂ ਕਿ ਦੋ ਗੰਭੀਰ ਰੂਪ ਨਾਲ ਜ਼ਖਮੀ ਹੋ ਚੁੱਕੇ ਨੇ। ਚਾਰ ਧਾਮ ਦੀ ਯਾਤਰਾ ਉੱਤਰਾਖੰਡ ਦੇ ਵਿੱਚ ਜੋ ਹੁੰਦੀ ਹੈ, ਤਾਂ ਉੱਥੇ ਲਗਾਤਾਰ ਮੌਸਮ ਦੇ ਵੱਲੋਂ ਹਾਈ ਅਲਰਟ ਜਾਰੀ ਕੀਤਾ ਗਿਆ ਹੈ। ਲਗਾਤਾਰ ਤੇਜ਼ ਬਾਰਿਸ਼ ਅਤੇ ਮੀਂਹ ਹਨੇਰੀ ਦਾ ਅਲਰਟ ਉੱਥੇ ਜਾਰੀ ਕੀਤਾ ਗਿਆ ਹੈ, ਜਿਸ ਕਰਕੇ ਇਹ ਹਾਦਸਾ ਦੱਸਿਆ ਜਾ ਰਿਹਾ ਵਾਪਰਿਆ। ਔਰ ਉੱਤਰਾਖੰਡ ਦੇ ਗੰਗੋਤਰੀ ਧਾਮ ਜਾ ਰਹੇ ਸੀ ਇਹ ਯਾਤਰੀ ਔਰ ਹਾਦਸੇ ਦੇ ਵਿੱਚ ਸੱਤ ਲੋਕ ਸਵਾਰ ਸੀ ਔਰ ਜਿਨ੍ਹਾਂ ਦੇ ਵਿੱਚੋਂ ਪੰਜ ਦੀ ਮੌਤ ਹੋ ਚੁੱਕੀ ਹੈ, ਜਦੋਂ ਕਿ ਦੋ ਗੰਭੀਰ ਰੂਪ ਨਾਲ ਜ਼ਖਮੀ ਦੱਸੇ ਜਾ ਰਹੇ ਨੇ। ਉੱਤਰਾਖੰਡ ਦੇ ਵਿੱਚ ਇਹ ਉੱਤਰਾਕਾਸ਼ੀ ਦੇ ਗੰਗਨਾਨੀ ਦੇ ਵਿੱਚ ਵੱਡਾ ਹਾਦਸਾ ਵਾਪਰਿਆ, ਜਿਸ ਵਿੱਚ ਹੈਲੀਕਾਪਟਰ ਕ੍ਰੈਸ਼ ਵਿੱਚ ਪੰਜ ਲੋਕਾਂ ਦੀ ਮੌਤ ਹੋ ਚੁੱਕੀ ਹੈ। ਦੱਸ ਦਈਏ ਕਿ ਗੰਗਨਾਨੀ ਦੇ ਭਾਗੀਰਥੀ ਨਦੀ ਦੇ ਨੇੜੇ ਹਾਦਸਾ ਵਾਪਰਿਆ। ਹੈਲੀਕਾਪਟਰ ਗੰਗੋਤਰੀ ਧਾਮ ਜਾ ਰਿਹਾ ਸੀ ਔਰ ਪ੍ਰਸ਼ਾਸਨ ਦੱਸਿਆ ਕਿ ਮ੍ਰਿਤਕਾਂ ਦੇ ਵਿੱਚ ਚਾਰ ਪੁਰਸ਼ ਅਤੇ ਦੋ ਮਹਿਲਾਵਾਂ ਹੈਲੀਕਾਪਟਰ ਦੇ ਵਿੱਚ ਸਵਾਰ ਸੀ ਔਰ ਇਸ ਕੈਪ ਦੇ ਕੈਪਟਨ ਰੋਬਿਨ ਸਿੰਘ ਸੀ, ਪਾਇਲਟ ਸੀ ਜੋ ਇਸ ਹੈਲੀਕਾਪਟਰ ਨੂੰ ਚਲਾ ਰਹੇ ਸੀ। ਤਾਂ ਹੈਲੀਕਾਪਟਰ ਨੇ ਇਹਨਾਂ ਟੂਰਿਸਟ ਨੂੰ ਲੈ ਕੇ ਦੇਹਰਾਦੂਨ ਦੇ ਸਹਿਸਧਾਰਾ ਹੈਲੀਪੈਡ ਤੋਂ ਉਡਾਨ ਭਰੀ ਸੀ ਅਤੇ ਖਰਸਾਲੀ ਦੇ ਉੱਤੇ ਇਹਨਾਂ ਨੇ ਲੈਂਡ ਕਰਨਾ ਸੀ। ਖਰਸਾਲੀ ਤੋਂ ਯਾਤਰੀਆਂ ਨੂੰ ਗੰਗੋਤਰੀ ਧਾਮ ਜਾਣਾ ਸੀ। ਹੈਲੀਕਾਪਟਰ ਦੇ ਵਿੱਚ ਸਵਾਰ ਯਾਤਰੀ ਮੁੰਬਈ ਅਤੇ ਆਂਧਰਾ ਪ੍ਰਦੇਸ਼ ਦੇ ਦੱਸੇ ਜਾ ਰਹੇ ਨੇ।